ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਲ੍ਹ ਹੁਣ ਆਪਾਂ ਪੜ੍ਹਿਆ ਸੀ ਰਾਜੇ ਸਾਹਿਤ ਬਾਰੇ, ਅੱਜ ਆਪਾਂ ਪੜ੍ਹਾਂਗੇ ਮਾਸਟਰ ਕੇਡਰ ਪੰਜਾਬੀ ਦਾ ਲੈਕਚਰ ਦੂਜਾ ਆਪਣਾ ਰੁਬਾਈ ਬਾਰੇ, ਠੀਕ ਹੈ। ਰੁਬਾਈ ਕੀ ਹੈ? ਸਾਹਿਤ ਦਾ ਹੀ ਰੂਪ ਹੈ। ਇਹਦੇ ਵਿੱਚ ਆਪਾਂ ਰੁਬਾਈ ਦੀ ਪਰਿਭਾਸ਼ਾ ਬਾਰੇ ਪੜ੍ਹਾਂਗੇ, ਰੁਬਾਈ ਕਿਹਨਾਂ ਕਿਹਨਾਂ ਨੇ ਰੁਬਾਈ ਦੀ ਰਚਨਾ ਕੀਤੀ ਹੈ, ਠੀਕ ਹੈ, ਉਹਦੇ ਬਾਰੇ ਸਭ ਕੁਝ ਪੜ੍ਹਾਂਗੇ ਆਪਾਂ। ਬੱਚੇ, ਉਸ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਤਾਂ ਜੋ ਵੱਧ ਤੋਂ ਵੱਧ ਬੱਚੇ ਇਹਨਾਂ ਦਾ ਲਾਭ ਲੈ ਸਕਣ। ਰਾਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਫ੍ਰੀ ਵਿੱਚ ਸਾਰੇ ਥਿਊਰੀ ਲੈਕਚਰ ਮਿਲਣਗੇ। ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਹਾਂਜੀ ਰਾਜੇ, ਹੁਣ ਅੱਜ ਆਪਾਂ ਪੜ੍ਹਾਂਗੇ ਰੁਬਾਈ ਬਾਰੇ। ਰੁਬਾਈ ਕੀ ਹੈ, ਠੀਕ ਹੈ। ਰੁਬਾਈ ਕੀ ਹੈ? ਇੱਕ ਪਹਿਲਾਂ ਦੇਖਦੇ ਹਾਂ ਆਪਾਂ ਰੁਬਾਈ ਕੀ ਹੈ। ਰੁਬਾਈ ਇੱਕ ਅਰਬੀ ਭਾਸ਼ਾ ਦਾ ਸ਼ਬਦ ਹੈ, ਠੀਕ ਹੈ ਰਾਜੇ। ਪੈਨ ਥੋੜ੍ਹਾ ਮੋਟਾ ਰਾਜੇ, ਇਸੇ ਕਰਕੇ ਕਲੀਅਰ ਨਹੀਂ ਲਿਖਿਆ ਜਾ ਰਿਹਾ। ਸ਼ਬਦ ਹੈ, ਅਰਬੀ ਭਾਸ਼ਾ ਦਾ ਸ਼ਬਦ ਹੈ, ਠੀਕ ਹੈ। ਰੁਬਾਈ ਦੇ ਸਧਾਰਨ ਅਰਥ ਕੀ ਹੈ? ਚਾਰ ਤੁਕਾਂ ਵਿੱਚ ਪੇਸ਼ ਹੋਣ ਵਾਲਾ ਖਿਆਲ। ਮਤਲਬ ਕਿ ਇਹ ਚਾਰ ਤੁਕਾਂ ਦੀ ਹੀ ਹੁੰਦੀ ਹੈ। ਇਹ ਜਿਹੜਾ ਆਪਾਂ ਮਤਲਬ ਆਪਣਾ ਖਿਆਲ ਉਹਨੂੰ ਚਾਰ ਤੁਕਾਂ ਵਿੱਚ ਹੀ ਲਿਖਣਾ ਹੁੰਦਾ ਹੈ। ਜਿਹੜੀ ਇਸ ਦੀ ਪਹਿਲੀ, ਦੂਸਰੀ ਅਤੇ ਚੌਥੀ ਤੁਕ ਇੱਕ ਦੂਸਰੇ ਨਾਲ ਮਿਲਾਇਆ ਜਾਂਦਾ ਹੈ ਅਤੇ ਤੀਸਰੀ ਤੁਕ ਨੂੰ ਖਾਲੀ ਛੱਡ ਦਿੱਤਾ ਜਾਂਦਾ। ਮਤਲਬ ਜਿਹੜਾ ਆਪਾਂ ਚਾਰ ਤੁਕਾਂ ਵਿੱਚ ਖਿਆਲ ਲਿਖਦੇ ਹਾਂ ਰਾਜੇ, ਉਹਦੇ ਵਿੱਚ ਪਹਿਲੀ, ਦੂਜੀ ਅਤੇ ਚੌਥੀ ਤੁਕ ਇੱਕ ਦੂਸਰੇ ਨਾਲ ਮੇਲ ਖਾਂਦੀ ਹੈ, ਮਤਲਬ ਉਹਨਾਂ ਦਾ ਤੁਕਾਂਤ ਮੇਲ ਹੁੰਦਾ ਹੈ, ਪਰ ਤੀਸਰੀ ਤੁਕ ਖਾਲੀ ਛੱਡ ਦਿੱਤੀ। ਖਾਲੀ ਛੱਡਣ ਤੋਂ ਭਾਵ ਰਾਜੇ, ਮਤਲਬ ਕਿ ਤੀਸਰੀ ਤੁਕ ਦਾ ਇਹਨਾਂ ਨਾਲ ਕੋਈ ਮੇਲ ਨਹੀਂ ਬਣਦਾ, ਠੀਕ ਹੈ ਰਾਜੇ। ਉਸ ਤੋਂ ਬਾਅਦ ਹਾਂਜੀ, ਹਾਂ ਰਾਜੇ, ਅੱਗੇ ਹਾਂ, ਫਾਰਸੀ ਵਿਦਵਾਨਾਂ ਦੀ ਧਾਰਨਾ ਹੈ ਕਿ ਜੇਕਰ ਚਾਰ ਤੁਕਾਂ ਦਾ ਹੀ ਕਾਫੀਆ ਮਿਲਦਾ ਹੋਵੇ ਤਾਂ ਰੁਬਾਈ ਹੋਰ ਵੀ ਚੰਗਾ ਪ੍ਰਭਾਵ ਪਾਉਂਦੀ ਹੈ। ਇੱਕ ਮਤਲਬ ਆਪਣੇ ਫਾਰਸੀ ਵਿਦਵਾਨ ਆ ਜਿਹੜੇ, ਉਹ ਕੀ ਧਾਰਨਾ ਦਿੰਦੇ ਆ? ਕਿਉਂਕਿ ਹੁਣ ਆਪਣੇ ਤਿੰਨ ਤੁਕਾਂ ਦਾ ਤੁਕਾਂਤ ਮੇਲ ਹੁੰਦਾ ਤੇ ਤੀਸਰੀ ਦਾ ਨਹੀਂ ਹੁੰਦਾ, ਠੀਕ ਹੈ ਰਾਜੇ। ਉਹਨਾਂ ਦਾ ਕਹਿਣਾ ਕਿ ਜੇ ਚਾਰਾਂ ਤੁਕਾਂ ਦਾ ਕਾਫੀਆ ਮਿਲਦਾ, ਕਾਫੀਆ ਮਤਲਬ ਤੁਕ ਮਿਲਦਾ ਹੋਵੇ ਤਾਂ ਰੁਬਾਈ ਹੋਰ ਵੀ ਚੰਗਾ ਪ੍ਰਭਾਵ ਪਾਉਂਦਾ ਹੈ, ਠੀਕ ਹੈ। ਉਸ ਤੋਂ ਅੱਗੇ ਰੁਦਕੀ ਨਾਮ ਦੇ ਵਿਅਕਤੀ ਨੇ ਸਭ ਤੋਂ ਪਹਿਲਾਂ, ਜਿਹੜਾ ਇੱਕ ਰੁਦਕੀ ਨਾਮ ਦਾ ਵਿਅਕਤੀ ਹੈ, ਈਰਾਨ ਵਿੱਚ ਰਹਿੰਦੇ ਸੀ, ਇਸ ਸਾਹਿਤ ਰੂਪ ਵਿੱਚ ਲਿਖਣਾ ਸ਼ੁਰੂ ਕੀਤਾ। ਮਤਲਬ ਸਭ ਤੋਂ ਪਹਿਲਾਂ ਰੁਦਕੀ ਨਾਮ ਦੇ ਵਿਅਕਤੀ, ਜੋ ਕਿ ਈਰਾਨ ਵਿੱਚ ਰਹਿੰਦੇ ਸੀ, ਇਸ ਸਾਹਿਤ ਰੂਪ ਵਿੱਚ ਲਿਖਣਾ ਸ਼ੁਰੂ ਕੀਤਾ। ਬਾਅਦ ਵਿੱਚ ਬਹੁਤ ਸਾਰੇ ਸੂਫੀ ਕਵੀਆਂ ਨੇ ਆਪਣੇ ਖਿਆਲ, ਖਿਆਲ ਤੋਂ ਭਾਵ ਮਨੋਭਾਵ, ਵਿਚਾਰ ਜਾਂ ਭਾਵ, ਠੀਕ ਹੈ, ਕਹਿਣ ਲਈ ਇਸ ਕਾਵਿ ਰੂਪ ਦੀ ਵਰਤੋਂ ਕੀਤੀ। ਸਭ ਤੋਂ ਪਹਿਲਾਂ ਕਿਹਨੇ ਵਰਤੋਂ ਕੀਤੀ ਹੈ ਰਾਜੇ? ਇੰਪੋਰਟੈਂਟ ਕੁਐਸਚਨ ਬਣ ਸਕਦਾ ਆਪਣਾ। ਰੁਦਕੀ ਨਾਮ ਦੇ ਵਿਅਕਤੀ ਨੇ, ਜੋ ਈਰਾਨ ਵਿੱਚ ਸੀ, ਉਹਨਾਂ ਨੇ ਇਸ ਕਾਵਿ ਰੂਪ ਵਿੱਚ ਲਿਖਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਸੂਫੀ ਕਵੀਆਂ ਨੇ, ਠੀਕ ਹੈ। ਹਾਂਜੀ ਰਾਜੇ, ਅੱਗੇ ਪਹਿਲੀਆਂ ਦੋ ਪੰਕਤੀਆਂ ਦੀ ਭੂਮਿਕਾ ਬਣਦੀਆਂ ਹਨ ਅਤੇ ਤੀਸਰੀ ਤੁਕ ਵਿੱਚ ਵਿਅੰਗ ਕੀਤਾ ਜਾਂਦਾ ਹੈ, ਚੌਥੀ ਤੇ ਅੰਤਿਮ ਤੁਕ ਵਿੱਚ ਸਿੱਟਾ ਪੇਸ਼ ਕੀਤਾ ਜਾਂਦਾ ਹੈ। ਠੀਕ ਹੈ ਰਾਜੇ, ਇਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਤਿੰਨ ਤੁਕਾਂ ਮੇਲ ਖਾਂਦੀਆਂ ਤੇ ਇੱਕ ਤੁਕ ਵਿੱਚ ਕੋਈ ਤੁਕਾਂਤ ਮੇਲ ਨਹੀਂ ਹੁੰਦਾ ਉਹਨਾਂ ਨਾਲ, ਠੀਕ ਹੈ। ਉਸ ਤੋਂ ਬਾਅਦ ਪਹਿਲਾਂ ਰੁਦਕੀ ਨਾਮ ਦੇ ਵਿਅਕਤੀ ਨੇ ਲਿਖਿਆ ਹੈ ਸਾਹਿਤ ਰੂਪ, ਉਸ ਤੋਂ ਬਾਅਦ ਸੂਫੀਆਂ ਨੇ, ਫਿਰ ਭਾਈ ਵੀਰ ਸਿੰਘ, ਮੋਹਨ ਸਿੰਘ ਦੀਵਾਨਾ ਅਤੇ ਪ੍ਰਿੰਸੀਪਲ ਤੇਜਾ ਸਿੰਘ ਵਰਗਿਆਂ ਨੇ ਵੀ ਰੁਬਾਈਆਂ ਲਿਖੀਆਂ ਹਨ। ਠੀਕ ਹੈ ਰਾਜੇ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਵੀ ਹੈ ਜਿਨ੍ਹਾਂ ਨੇ ਰੁਬਾਈਆਂ ਲਿਖੀਆਂ ਹਨ। ਠੀਕ ਹੈ, ਆਪਾਂ ਹੁਣ ਇੱਕ ਨਮੂਨਾ ਦੇਖਦੇ ਹਾਂ ਭਾਈ ਵੀਰ ਸਿੰਘ ਦੀ ਰੁਬਾਈ ਦਾ। ਉਹ ਲਿਖਦੇ ਹਨ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਰਹਿੰਦੇ। ਠੀਕ ਹੈ, ਸੌਰੀ ਰਾਜੇ, ਇੱਥੇ ਬਹਿੰਦੇ ਲਿਖਣਾ ਸੀਗਾ। ਹਾਂਜੀ, ਇੱਥੇ ਆਊਗਾ, ਇੱਕ ਮਿੰਟ ਹੋਲਡ ਰਾਜੇ। ਹਾਂਜੀ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਠੀਕ ਹੈ, ਬੱਬਾ ਹਾਏ ਸਿਹਾਰੀ ਉੱਤੇ ਟਿੱਪੀ ਤੇ ਦਿਲਾਂ ਦੇ ਬਹਿੰਦੇ। ਠੀਕ ਹੈ, ਨੂੰਹੀ ਵਾਲੇ ਨੈਣਾਂ ਦੀ ਨੀਂਦਰ ਦਿਨੇ ਰਾਤ ਨਾ ਵਹਿੰਦੇ, ਵਾਵੇ ਸਿਹਾਰੀ, ਸੌਰੀ ਵਾਵਾ ਹਾਹੇ ਸਿਹਾਰੀ ਉੱਤੇ ਟਿੱਪੀ ਤੇ ਦਿਲਾਂ ਦੇ ਵਹਿੰਦੇ। ਠੀਕ ਹੈ ਰਾਜੇ, ਟਾਈਪਿੰਗ ਮਿਸਟੇਕ ਹੋ ਗਈ ਆ, ਸੌਰੀ, ਮਾਫ ਕਰਨਾ। ਅੱਗੇ, ਇੱਕੋ ਲਗਨ ਲੱਗ ਲਈ ਜਾਂਦੀ ਹੈ ਟੌਰ ਅਨੰਤ ਉਹਨਾਂ ਦੀ, ਵਤਨੋਂ ਉਰੇ ਮੁਕਾਮ ਨਹੀਂ ਕੋਈ ਸੋ ਚਾਲ ਪਏ ਰਹਿੰਦੇ। ਠੀਕ ਹੈ, ਹੁਣ ਦੇਖੋ ਰਾਜੇ ਤੁਸੀਂ, ਜਿਹੜੀ ਇਹ ਭਾਈ ਵੀਰ ਸਿੰਘ ਨੇ ਰੁਬਾਈ ਲਿਖੀ ਆ, ਪਹਿਲੀਆਂ ਦੋ ਲਾਈਨਾਂ ਵਿੱਚ ਲਿਖੋ, ਐਂਡ ਤੇ ਆਪਣਾ ਕੀ ਬਣਦਾ? ਬਹਿੰਦੇ ਵਹਿੰਦੇ। ਠੀਕ ਹੈ, ਔਰ ਤੀਸਰੀ ਲਾਈਨ ਦਾ ਇਹਨਾਂ ਨਾਲ ਕੋਈ ਤੁਕ ਨਹੀਂ ਮਿਲ ਰਿਹਾ ਤੇ ਚੌਥੀ ਲਾਈਨ ਫਿਰ ਇਹਨਾਂ ਨਾਲ ਮੇਲ ਖਾ ਰਹੀ ਹੈ। ਠੀਕ ਹੈ, ਇਸ ਤਰ੍ਹਾਂ ਬਹੁਤ ਸਾਰੀਆਂ ਰੁਬਾਈਆਂ ਆਪਣੇ ਕੋਲੇ ਜਿਹੜੀਆਂ ਲਿਖੀਆਂ ਰਾਈਟਰਾਂ ਨੇ। ਠੀਕ ਹੈ, ਇਹਨਾਂ ਵਿੱਚ ਕੀ ਆਪਣੇ ਤਿੰਨ ਤੁਕਾਂ ਦਾ ਮੇਲ ਹੁੰਦਾ। ਕਿਹੜੀ ਕਿਹੜੀ ਤੁਕ ਦਾ? ਪਹਿਲੀ, ਦੂਜੀ ਤੇ ਚੌਥੀ ਦਾ, ਤੇ ਤੀਜੀ ਦਾ ਕੋਈ ਤੁਕਾਂਤ ਮੇਲ ਨਹੀਂ ਹੁੰਦਾ ਇਹਨਾਂ ਵਿੱਚ। ਠੀਕ ਹੈ ਰਾਜੇ, ਜੇ ਕਿਤੋਂ ਨਾ ਸਮਝ ਆਇਆ ਹੋਵੇ ਤਾਂ ਪੁੱਛ ਸਕਦੇ ਆ ਤੁਸੀਂ। ਹੁਣ ਆਪਣੇ ਤੁਸੀਂ ਸਟਾਰਟਿੰਗ ਤੋਂ ਦੇਖੋ। ਹਾਂਜੀ, ਆਪਣੇ ਤੁਸੀਂ ਸ਼ੁਰੂ ਤੋਂ ਵੇਖੋ, ਰੁਬਾਈ ਕੀ ਹੈ। ਆਪਾਂ ਇਹ ਇੱਦਾਂ ਪੜ੍ਹ ਕੇ ਇੱਕ ਮਿੰਟ ਵਿੱਚ ਯਾਦ ਹੋ ਜਾਊਗਾ। ਰੁਬਾਈ ਕੀ ਹੈ? ਸਧਾਰਨ ਅਰਥਾਂ ਨਾਲ, ਇਹਨਾਂ ਦਾ ਸਧਾਰਨ ਅਰਥ ਹੈ ਕਿ ਚਾਰ ਤੁਕਾਂ ਵਿੱਚ ਪੇਸ਼ ਕੀਤਾ ਕਰਨ ਹੋਇਆ ਹੋਇਆ ਖਿਆਲ ਇਹਦੇ ਵਿੱਚ ਜਿਹੜੀ ਪਹਿਲੀ, ਦੂਸਰੀ ਤੇ ਚੌਥੀ ਤੁਕ ਦਾ ਇੱਕ ਦੂਸਰੇ ਨਾਲ ਮਿਲਾਇਆ ਜਾਂਦਾ ਹੈ ਤੇ ਪਰੰਤੂ ਤੀਜੀ ਨੂੰ ਖਾਲੀ ਛੱਡ ਦਿੱਤਾ ਜਾਂਦਾ ਹੈ। ਠੀਕ ਹੈ, ਇਸ ਦੀ ਫਾਰਸੀ ਵਿਦਵਾਨ ਨੇ ਕੀ ਧਾਰਨਾ ਦਿੱਤੀ ਹੈ? ਜੇ ਕਿ ਚਾਰਾਂ ਤੁਕਾਂ ਦਾ ਕਾਫੀਆ ਮਿਲਦਾ ਹੋਵੇ ਤਾਂ ਰਬਾਈ ਹੋਰ ਵੀ ਚੰਗਾ ਪ੍ਰਭਾਵ ਪਾਉਂਦਾ ਹੈ। ਪਰ ਇਸ ਨੂੰ ਸਭ ਤੋਂ ਪਹਿਲਾਂ ਲਿਖਣਾ ਕਿਹਨੇ ਸ਼ੁਰੂ ਕੀਤਾ? ਰੁਦਕੀ ਨਾਮ ਦੇ ਵਿਅਕਤੀ ਨੇ, ਜੋ ਈਰਾਨ ਦੇ ਰਹਿਣ ਵਾਲੇ ਸੀ। ਉਸ ਤੋਂ ਬਾਅਦ ਸੂਫੀ ਕਵੀਆਂ ਨੇ ਲਿਖਣਾ ਸ਼ੁਰੂ ਕੀਤਾ। ਠੀਕ ਹੈ, ਫਿਰ ਭਾਈ ਵੀਰ ਸਿੰਘ, ਮੋਹਨ ਸਿੰਘ ਦੀਵਾਨਾ ਤੇ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਲਿਖੀਆਂ ਹਨ। ਭਾਈ ਵੀਰ ਸਿੰਘ ਜੀ ਕੀ ਲਿਖਦੇ ਹਨ? ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ, ਨੂੰਹਾਂ ਵਾਲੇ ਨੈਣਾਂ ਦੀ ਨੀਂਦਰ ਦਿਨੇ ਰਾਤ ਪਏ ਵਹਿੰਦੇ, ਇੱਕੋ ਲਗਨ ਲੱਗੀ ਲਈ ਜਾਂਦੇ ਤੁਰ ਅਨੰਤ ਉਹਨਾਂ ਦੀ, ਵਤਨੋਂ ਉਰੇ ਮੁਕਾਮ ਨਹੀਂ ਕੋਈ, ਸੋ ਚਾਲ ਪਏ ਰਹਿੰਦੇ। ਠੀਕ ਹੈ ਰਾਜੇ, ਹਾਂਜੀ, ਜਿੱਥੋਂ ਕਿਤੇ ਨਾ ਸਮਝ ਹੋਇਆ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਤੁਸੀਂ। ਹੋਰ ਵੀ ਕੋਈ ਹੈਲਪ ਚਾਹੀਦੀ ਹੋਏ ਤਾਂ ਜ਼ਰੂਰ ਕਮੈਂਟ ਮੈਸੇਜ ਕਰਿਓ ਮੈਨੂੰ। ਠੀਕ ਹੈ ਰਾਜੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਰਾਜੇ। ਜਿੱਦਾਂ ਵੀ ਕਹੋਗੇ ਤੁਹਾਨੂੰ ਉੱਦਾਂ ਹੀ ਥਿਊਰੀ 'ਚ ਸਿਲੇਬਸ ਕੰਪਲੀਟ ਕਰਵਾਵਾਂਗੇ, ਬਟ ਪਲੀਜ਼ ਆਪਣੇ ਚੈਨਲ ਨੂੰ ਸਪੋਰਟ ਕਰੋ ਰਾਜੇ, ਵੱਧ ਤੋਂ ਵੱਧ ਚੈਨਲ ਸਪੋਰਟ ਕਰੋ ਤਾਂ ਕਿ ਤੁਹਾਨੂੰ ਫ੍ਰੀ ਦੇ ਵਿੱਚ ਥਿਊਰੀ ਲੈਕਚਰ ਮਿਲ ਸਕਣ। ਧੰਨਵਾਦ ਸਾਰਿਆਂ ਦਾ।